ਦੋਸਤੋ, ਈਸਰ ਸਿੰਘ ਜੋ ਕਿ ਇੱਕ ਹਵਲਦਾਰ ਸੀ, ਉਹਨਾਂ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਚਲੋ ਅੱਜ ਆਪਾਂ ਜਾਣਦੇ ਹਾਂ ਈਸਰ ਸਿੰਘ ਨੇ ਜਿਹੜੀ ਕਿ ਸਾਰਾਗੜ੍ਹੀ ਦੀ ਲੜਾਈ ਹੋਈ ਸੀ, ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ 10,000 ਅਫਰੀਦੀਆਂ ਨਾਲ ਲੜਾਈ ਕੀਤੀ ਸੀ। ਜੇ ਗੱਲ ਕਰੀਏ ਦੋਸਤੋ, 12 ਸਤੰਬਰ 1897 ਸਵੇਰ ਦਾ ਟਾਈਮ ਸੀ, ਲਗਭਗ 10,000 ਅਫਰੀਦੀ ਅਤੇ ਉਰਕਜ਼ਈ ਕਬੀਲੇ ਦੇ ਯੋਧਿਆਂ ਨੇ ਸਾਰਾਗੜ੍ਹੀ ਚੌਂਕੀ ਤੇ ਹਮਲਾ ਕਰ ਦਿੱਤਾ। ਉੱਥੇ ਉਸ ਟਾਈਮ ਸਿਰਫ 21 ਜਵਾਨ ਹਵਲਦਾਰ ਈਸਰ ਸਿੰਘ ਦੀ ਅਗਵਾਈ ਹੇਠ ਪੋਸਟ ਦੀ ਰੱਖਿਆ ਕਰ ਰਹੇ ਸੀ। ਈਸਰ ਸਿੰਘ ਨੇ ਸਾਰੇ ਜਵਾਨਾਂ ਨੂੰ ਕਮਾਨ ਵਿੱਚ ਲੈ ਕੇ ਉਹਨਾਂ ਦੀ ਅਖੀਰ ਤੱਕ ਲੜਨ ਲਈ ਉਤਸ਼ਾਹਿਤ ਕੀਤਾ। ਉਹਨਾਂ ਨੇ ਆਪਣੇ ਜਵਾਨਾਂ ਨੂੰ ਕਿਲ੍ਹੇ ਦੀ ਕੰਧ ਅਤੇ ਢਾਂਚਿਆਂ ਤੇ ਤਾਇਨਾਤ ਅਤੇ ਹਮਲਾਵਰਾਂ ਤੇ ਗੋਲੀਆਂ ਚਲਾਉਣ ਦੀ ਹਿਕਮਤ ਅਮਲੀ ਤੈਅ ਕੀਤੀ। ਦੋਸਤੋ, ਹਜ਼ਾਰਾਂ ਦੀ ਗਿਣਤੀ ਵਿੱਚ ਹਮਲਾਵਰ ਆਉਂਦੇ ਸਨ, ਪਰ ਹਰ ਵਾਰ ਹਵਲਦਾਰ ਈਸਰ ਸਿੰਘ ਅਤੇ ਉਹਨਾਂ ਦੇ ਸਿਪਾਹੀ ਉਹਨਾਂ ਨੂੰ ਵਾਪਸ ਧੱਕਦੇ ਰਹੇ। ਜਦੋਂ ਹਮਲਾਵਰਾਂ ਨੇ ਕੰਧ ਤੋੜ ਕੇ ਅੰਦਰ ਆਉਣਾ ਸ਼ੁਰੂ ਕੀਤਾ ਤਾਂ ਹਵਲਦਾਰ ਈਸਰ ਸਿੰਘ ਨੇ ਖੁਦ ਹਥਿਆਰ ਚੁੱਕ ਕੇ ਹਥਿਆਰ ਨਾਲ ਲੜਾਈ ਕੀਤੀ। ਜਦ ਸਾਰੇ ਸਿਪਾਹੀ ਇੱਕ ਇੱਕ ਕਰਕੇ ਸ਼ਹੀਦ ਹੋਣ ਲੱਗੇ ਤਾਂ ਹਵਲਦਾਰ ਈਸਰ ਸਿੰਘ ਨੇ ਆਖਰੀ ਰੱਖਿਆ ਲਈ ਖੁਦ ਅਗਲੀ ਲਾਈਨ ਤੇ ਆ ਕੇ ਲੜਾਈ ਕੀਤੀ। ਕਿਹਾ ਜਾਂਦਾ ਕਿ ਉਹਨਾਂ ਨੇ ਦਰਵਾਜ਼ੇ ਤੇ ਖੜ੍ਹੇ ਹੋ ਕੇ ਹਮਲਾਵਰ ਨੂੰ ਰੋਕਣ ਲਈ ਖੁਦ ਤਲਵਾਰ ਜਾਂ ਫਿਰ ਆਪਾਂ ਗੱਲ ਕਰੀਏ ਰਾਈਫਲ ਨਾਲ ਹੱਥੋਂ ਹੱਥੀ ਮੁਕਾਬਲਾ ਕੀਤਾ। ਅੰਤ ਵਿੱਚ ਈਸਰ ਸਿੰਘ ਸ਼ਹੀਦ ਹੋ ਗਏ, ਪਰ ਉਹਨਾਂ ਨੇ ਲੜਾਈ ਨੂੰ ਇੰਨਾ ਲੰਬਾ ਖਿੱਚ ਦਿੱਤਾ ਕਿ ਦੂਜੇ ਦੋ ਕਿਲ੍ਹੇ ਸੁਰੱਖਿਅਤ ਕੀਤੇ ਜਾ ਸਕੇ। ਤੇ ਦੋਸਤੋ, ਈਸਰ ਸਿੰਘ ਦੀ ਜਿਹੜੀ ਲੜਾਈ ਦੇ ਵਿੱਚ ਮਹਾਨਤਾ ਹੈ, ਉਹ ਬਹੁਤ ਜ਼ਿਆਦਾ ਹੈਗੀ। ਦੋਸਤੋ, ਉਹਨਾਂ ਨੇ ਦੱਸ ਦਿੱਤਾ ਕਿ ਇਮਾਨਦਾਰੀ, ਹੌਸਲੇ ਅਤੇ ਧਰਮ ਲਈ ਲੜੀ ਲੜਾਈ ਜਿੱਤ ਤੋਂ ਵੀ ਵਧੀਕ ਹੁੰਦੀ ਹੈ। ਉਹਨਾਂ ਦੀ ਸ਼ਹਾਦਤ ਸਿੱਖ ਫੌਜ ਇਤਿਹਾਸ ਦੀ ਰੀੜ੍ਹ ਦੀ ਹੱਡੀ ਬਣ ਗਈ ਹੈ। ਦੋਸਤੋ, ਇਸ ਦੇ ਬਾਅਦ ਜੇ ਆਪਾਂ ਗੱਲ ਕਰੀਏ, ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਰਾਜ ਲਈ ਨਹੀਂ ਪਰ ਧਰਮ ਅਤੇ ਫਰਜ਼ ਲਈ ਲੜਾਈ ਕੀਤੀ ਸੀ, ਉਹ ਸੀ ਹਵਲਦਾਰ ਈਸਰ ਸਿੰਘ। ਦੋਸਤੋ, ਤੁਸੀਂ ਇਹਨਾਂ 21 ਸਿੱਖ ਸਿਪਾਹੀਆਂ ਬਾਰੇ ਸੁਣਿਆ ਹੋਵੇਗਾ ਜਿਹੜੇ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਸੀ। ਆਖਿਰ ਤੁਹਾਡੇ ਵਿੱਚੋਂ ਕਿੰਨੇ ਬੰਦੇ ਇਹਨਾਂ 21 ਸਿਪਾਹੀਆਂ ਬਾਰੇ ਜਾਣਦੇ ਨੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।